ਵਿੱਚ ਮੌਸਮ ਦਾ ਮਿਜ਼ਾਜ ਜਿਹੜਾ ਹੈ ਉਹ ਬਦਲਿਆ ਹੋਇਆ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਤੇਜ਼ ਬਾਰਿਸ਼ ਤੇ ਗੜੇਮਾਰੀ, ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਲਗਾਤਾਰ ਮੀਂਹ ਪਿਆ ਤੇ ਅੱਤ ਦੀ ਗਰਮੀ ਤੋਂ ਲੋਕਾਂ ਨੂੰ ਹੈ ਜਿਹੜੀ ਉਹ ਰਾਹਤ ਮਿਲੀ ਹੈ। ਬਾਰਿਸ਼ ਹੋਣ ਦੇ ਨਾਲ ਤਾਪਮਾਨ ਦੇ ਵਿੱਚ ਚੰਗੀ ਜਿਹੜੀ ਹੈ ਉਹ ਗਿਰਾਵਟ ਆਈ ਹੈ ਤੇ ਬਾਰਿਸ਼ ਨਾਲ ਕਿਸਾਨਾਂ ਦੇ ਚਿਹਰੇ ਵੀ ਜਿਹੜੇ ਨੇ ਉਹ ਖਿੜੇ ਹੋਏ ਨੇ। ਤੇ ਰਾਜਪੁਰਾ ਸਮੇਤ ਹੋਰ ਕਈ ਇਲਾਕਿਆਂ ਦੇ ਵਿੱਚ ਜਿਹੜਾ ਚੰਗਾ ਮੀਂਹ ਪਿਆ ਤੇ ਨਾਲ ਹੀ ਗਰਮੀ ਤੋਂ ਜਿਹੜੀ ਹੈ ਲੋਕਾਂ ਨੂੰ ਰਾਹਤ ਮਿਲੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਤੇ ਗੁਰਦਾਸਪੁਰ ਦੀਆਂ, ਕਿਵੇਂ ਜਿਹੜੀ ਹੈ ਸੜਕ ਭਰੀ ਨਜ਼ਰ ਆ ਰਹੀ ਹੈ। ਪੂਰੀ ਜ਼ੋਰਦਾਰ ਜਿਹੜੀ ਹੈ ਬਾਰਿਸ਼ ਦੇਖਣ ਨੂੰ ਮਿਲੀ ਹੈ ਤੇ ਨਾਲ ਹੀ ਗੜੇਮਾਰੀ ਵੀ ਹੈ ਜਿਹੜੀ ਹੈ ਹੋਈ ਹੈ ਕਈ ਥਾਵਾਂ ਤੇ, ਤੇ ਅੱਤ ਦੀ ਗਰਮੀ ਤੋਂ ਜਿਹੜੀ ਹੈ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਤੇ ਬਾਰਿਸ਼ ਹੋਣ ਨਾਲ ਤਾਪਮਾਨ ਦੇ ਵਿੱਚ ਹੁਣ ਜਿਹੜੀ ਹੈ ਗਿਰਾਵਟ ਦਰਜ ਕੀਤੀ ਗਈ ਹੈ। ਰਾਜਪੁਰਾ ਸਮੇਤ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਵੇਖਣ ਨੂੰ ਮਿਲਿਆ। ਹਾਲਾਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਗਰਮੀ ਪੈ ਰਹੀ ਸੀ, ਜਿਸ ਦੇ ਚਲਦਿਆਂ ਲੋਕ ਜਿਹੜੇ ਸਨ ਪਰੇਸ਼ਾਨ ਸੀ ਤੇ ਨਾਲ ਹੀ ਅੱਤ ਦੀ ਗਰਮੀ ਅਠਾਰਾਂ ਤਰੀਕ ਸੀ ਜਿਹੜੀ ਅਲਰਟ ਵੀ ਦਿੱਤਾ ਗਿਆ ਸੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਜਿਸ ਤੋਂ ਬਾਅਦ ਇਹ ਬਾਰਿਸ਼ ਜਿਹੜੀ ਹੈ ਰਾਹਤ ਬਣ ਕੇ ਲੋਕਾਂ ਦੇ ਲਈ ਸਾਹਮਣੇ ਆਈ ਹੈ ਤੇ ਨਾਲ ਹੀ ਲੋਕਾਂ ਦੇ ਨਾਲ ਨਾਲ ਕਿਸਾਨਾਂ ਦੇ ਜਿਹੜੇ ਚਿਹਰੇ ਚਿਹਰੇ ਨੇ ਉਹ ਵੀ ਖਿੜੇ ਹੋਏ ਨੇ ਤੇ ਬਾਰਿਸ਼ ਦੇ ਨਾਲ ਨਾਲ ਹੋਰ ਜਿਹੜੀ ਹੈ ਕਿਸਾਨਾਂ ਦੇ ਚਿਹਰੇ ਵੀ ਖਿੜੇ ਹੋਏ ਨੇ। ਤੇ ਰਾਜਪੁਰਾ ਸਮੇਤ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਜੇ ਗੱਲ ਕਰੀਏ ਤੇ ਹੁਣ ਮੌਸਮ ਆਪਣਾ ਮਿਜਾਜ਼ ਬਦਲਦਾ ਹੋਇਆ ਵਿਖਾਈ ਦਿੰਦਾ ਹੈ। ਅੰਮ੍ਰਿਤਸਰ ਦੇ ਵਿੱਚ ਦੇਰ ਸ਼ਾਮ ਅੱਜ ਕਹਿ ਸਕਦੇ ਹਾਂ ਪਹਿਲਾਂ ਤੇਜ਼ ਠੰਡੀਆਂ ਹਵਾਵਾਂ ਚੱਲਦੀਆਂ ਨੇ ਔਰ ਉਸ ਤੋਂ ਬਾਅਦ ਜਦ ਇੱਕਦਮ ਉੱਪਰ ਕਾਲੀ ਘਟਾ ਛਾ ਜਾਂਦੀ ਹੈ ਬੱਦਲਾਂ ਦੀ ਤਾਂ ਬਾਰਿਸ਼ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਸ਼ਹਿਰ ਦਾ ਜੋ ਮੌਸਮ ਦਾ ਪਾਰਾ ਹੈ ਉਹ ਕਾਫੀ ਹੇਠਾਂ ਆ ਚੁੱਕਿਆ। ਫਿਲਹਾਲ ਛੱਬੀ ਡਿਗਰੀ ਤੱਕ ਸ਼ਹਿਰ ਦਾ ਤਾਪਮਾਨ ਆ ਚੁੱਕਿਆ ਹੈ। ਸ਼ਹਿਰ ਵਾਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਅੱਜ ਕਹਿ ਸਕਦੇ ਹਾਂ ਕਿ ਜਿਸ ਚੀਜ਼ ਦਾ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਕਦ ਬਾਰਿਸ਼ ਹੋਏਗੀ, ਕਦ ਰਾਹਤ ਮਿਲੇਗੀ ਗਰਮੀ ਤੋਂ, ਅੱਜ ਬਰਸਾਤ ਤੋਂ ਬਾਅਦ ਕਾਫੀ ਮੌਸਮ 'ਚ ਫਰਕ ਪਿਆ।
ਮੌਸਮ ਦਾ ਫਰਕ ਤੇ ਪੈ ਗਿਆ ਵਾ, ਪਰ ਬਾਰਿਸ਼ ਜਿੰਨੀ ਕੁ ਹੋਣੀ ਚਾਹੀਦੀ ਉਨੀ ਹੋਈ ਨਹੀਂ। ਇਹ ਕੋਈ ਤਿੰਨ ਚਾਰ ਘੰਟੇ ਲਗਾਤਾਰ ਬਾਰਿਸ਼ ਹੁੰਦੀ ਹੈ ਤਾਂ ਕੋਈ ਠੰਡ ਦਾ ਫਰਕ ਪੈਣਾ ਸੀ। ਇਹ ਥੋੜੀ ਦੇਰ ਨੂੰ ਬਾਅਦ ਇਹ ਇਸ ਤਰ੍ਹਾਂ ਫਿਰ ਗਰਮੀ ਹੋ ਜਾਣੀ ਹੈ।
ਹੁਣ ਬਰਸਾਤ ਹੋਈ ਹੈ, ਥੋੜਾ ਸ਼ਹਿਰ ਦਾ ਕਹਿ ਸਕਦੇ ਹਾਂ ਕਿ ਪਾਰਾ ਟੈਂਪਰੇਚਰ ਥੋੜਾ ਹੇਠਾਂ ਆਇਆ ਹੈ, ਫਰਕ ਪਿਆ, ਗਰਮੀ 'ਚ ਰਾਹਤ ਮਿਲੀ ਹੈ।
ਹਾਂ, ਥੋੜਾ ਫਰਕ ਤੇ ਪਿਆ ਹੈ ਜੀ। ਪਰਮਾਤਮਾ ਨੇ ਥੋੜੀ ਬਾਰਿਸ਼ ਕੀਤੀ ਹੈ, ਹਵਾ ਚਲਾਈ ਹੈ ਠੰਡੀ। ਜੋ ਏਸੀ ਸਾਡੇ ਕੰਮ ਨਹੀਂ ਕਰਦੇ, ਉਹ ਪਰਮਾਤਮਾ ਦੇ ਕਰਦੇ ਨੇ। ਇਸ ਤੋਂ ਉੱਤੇ ਹੋਰ ਕੁਝ ਨਹੀਂ ਹੈਗਾ ਜੀ। ਇਹ ਤਾਂ ਕਹਿੰਦੇ ਪਰਮਾਤਮਾ ਵੱਲੋਂ ਠੰਡੀ ਹਵਾ ਆਂਦੀ ਰਵੇ।
ਗਰਮੀ ਤੋਂ ਰਾਹਤ ਮਿਲੀ ਹੈ ਜੀ, ਕਿੱਦਾਂ ਦੇਖਦੇ ਹੋ?
ਗਰਮੀ ਤੋਂ ਪੂਰੀ ਰਾਹਤ ਮਿਲੀ ਹੈ ਜੀ। ਪੰਤਾਲੀ ਛਿਆਲੀ ਡਿਗਰੀ ਜਾ ਰਿਹਾ, ਮਹਿਸੂਸ ਜਿਹੜਾ ਇਕਵੰਜਾ ਪਰਸੈਂਟ ਹੋ ਰਿਹਾ ਸੀ ਜੀ। ਹੁਣ ਜਿਹੜੀ ਹੈ ਬਰਸਾਤ ਹੋਣ ਨਾਲ ਸਾਡੇ ਵਰਗੇ ਸਾਡੇ ਵਰਗੇ ਦੇ ਬੰਦਿਆਂ ਨੂੰ, ਸਾਡੀ ਉਮਰ ਦੇ ਬੰਦਿਆਂ ਨੂੰ ਜਾਂ ਬੱਚਿਆਂ ਨੂੰ ਕਾਫੀ ਰਿਲੀਫ ਮਿਲੀ ਹੈ, ਜਿਹੜੀ ਕਿ ਠੰਡੀ ਹਵਾ ਚੱਲਦੀ ਪਈ ਹੈ। ਹੁਣ ਟੈਂਪਰੇਚਰ ਪੈਂਤੀ ਚਾਲੀ ਦੇ ਲਗਭਗ ਹੈਗਾ।
ਹੁਣ ਦੀ ਜੇ ਗੱਲ ਕਰ ਲਈ ਸ਼ਹਿਰ ਦੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਸੜਕਾਂ ਗਿੱਲੀਆਂ ਹੋਈਆਂ ਪਈਆਂ ਨੇ, ਕਿਉਂਕਿ ਬਰਸਾਤ ਤੋਂ ਬਾਅਦ ਅਕਸਰ ਸ਼ਹਿਰ ਦੇ ਵਿੱਚ ਕਈ ਕਈ ਜਗ੍ਹਾ ਤੇ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਨਾ ਹੋਣ ਕਰਕੇ ਅਜਿਹੇ ਮੰਜ਼ਰ ਵੀ ਦੇਖਣ ਨੂੰ ਮਿਲਦੇ ਨੇ। ਪਰ ਇੱਕ ਵੱਡੀ ਜੋ ਰਾਹਤ ਫਿਲਹਾਲ ਲੋਕਾਂ ਨੂੰ ਗਰਮੀ ਤੋਂ ਜੋ ਮਿਲੀ ਹੈ, ਉਹ ਹਰ ਕੋਈ ਉਸ ਦੀ ਕਹਿ ਸਕਦੇ ਹਾਂ ਕਿ ਇਸ ਠੰਡਕ ਦਾ ਵੀ ਆਨੰਦ ਮਾਣਦਾ ਹੋਇਆ ਵਿਖਾਈ ਦਿੰਦਾ। ਔਰ ਸਭਨਾਂ ਦਾ ਹੀ ਕਹਿਣਾ ਕਿ ਫਿਲਹਾਲ ਜੇ ਮੌਸਮ ਕੁਝ ਦੇਰ ਹੋਰ ਅਜਿਹਾ ਹੀ ਰਹੇ ਤਾਂ monsoon ਤੱਕ ਅਸੀਂ ਅਜਿਹੇ ਠੰਡੇ ਮੌਸਮ ਦਾ ਆਨੰਦ ਲੈ ਸਕਦੇ ਹਾਂ। ਅੰਮ੍ਰਿਤਸਰ ਤੋਂ ਨਿਤਿਸ਼ ਸੱਭਰਵਾਲ, News18 Punjab.